ਵਾਤਾਵਰਨ ਸੰਭਾਲ ਨੌਜਵਾਨ ਸਭਾ ਪਿੰਡ ਸਲੋਹ, ਸਾਰੇ ਗਰੁੱਪ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਜੂਨੀਅਰ ਬੱਚੇ ਦੁਕਾਨ ਤੇ ਦਸ ਗਿਆਰਾਂ ਵਜੇ ਦੇ ਆ ਕੇ ਚੱਕਰ ਲੱਗੇ ਸੀ ਲਾਉਣ ਕਿ ਚਾਚਾ ਸਾਨੂੰ ਅੱਜ ਨਾਲ ਲੈ ਕੇ ਚੱਲ, ਕਿ ਆਪਾਂ ਦਰਖਤਾਂ ਦੀ ਛੰਗਾਈ ਕਰਨੀ ਆ ਜਿਹੜੀ ਲੋੜ ਅਨੁਸਾਰ ਕਰਨੇ ਵਾਲੀ ਆ। ਤੇ ਕੁਛ ਆਪਣੇ ਕੰਮਾਂ ਕਾਰ 'ਚੋਂ ਬਿਜ਼ੀ ਹੋਣ ਕਰਕੇ ਨਹੀਂ ਆ ਹੋਇਆ, ਕਈ ਐਤਵਾਰ ਇੱਦਾਂ ਹੀ ਲੰਘ ਗਏ। ਤੇ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਕੱਢਿਆ ਕਰਾਂਗੇ ਸਮਾਂ। ਤੇ ਸਾਡੇ ਜਿੰਨੇ ਵੀ ਜੂਨੀਅਰ ਮੈਂਬਰ ਸਾਰੇ ਅੱਜ ਆਏ ਹੋਏ ਆ, ਜਿਹੜੇ ਦਰਖਤਾਂ ਦੇ ਨੀਚੇ ਛੋਟਾ ਛੋਟਾ ਛਾਂਗ ਸੀਗਾ ਕਰਨੇ ਵਾਲਾ, ਉਹ ਕਰਦੇ ਪਏ ਆ। ਜੁਬੀ ਪੁੱਤ, ਗਲਤ ਨਹੀਂ ਕੱਟਣਾ ਕਾਕਾ, ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਰਹਿਣ ਦੇ ਪੁੱਤ, ਉਹ ਅੱਗੇ ਚੱਲ ਜਾਓ। ਆ ਜੁਬੀ ਵੀ ਸਾਡਾ ਮੈਂਬਰ ਜੁੜਿਆ ਹੋਇਆ, ਇੱਕ ਮੁੰਡਾ ਸਾਡੇ ਨਾਲ ਆ ਹੋਰ ਆਇਆ ਅੱਜ, ਇਹ ਇਹਨਾਂ ਦਾ ਦੋਸਤ ਆ ਇਹਨਾਂ ਦਾ। ਇਹ ਕਹਿੰਦਾ ਸੀਗਾ ਵੀ ਮੈਨੂੰ ਵੀ ਨਾਲ ਲੈ ਕੇ ਜਾਓ। ਲਾਡੂ ਪੁੱਤ, ਇਹ ਡਾਣਾ ਟੁੱਟਿਆ ਹੋਇਆ ਆ, ਇਹਨੂੰ ਆਪਾਂ ਕੱਟੇ ਦੇਣਾ, ਇਹਨੂੰ ਦਰਖਤ ਦੇ ਨਾਲੋਂ ਅਲੱਗ ਕਰ ਦਿਓ। ਇਹ ਝੁਕਿਆ ਹੋਇਆ, ਟੁੱਟਿਆ ਹੋਇਆ ਆ ਇਹ।
ਸਾਈਕਲ ਲੈ ਕੇ ਆਓ ਜੀ ਵੀ, ਸਾਈਕਲ ਲੈ ਕੇ ਆਓ।
ਇਹ ਸਾਡਾ ਲਾਟੂ ਜੀ। ਲਾਟੂ, ਕਿੱਦਾਂ ਦਾ ਮਹਿਸੂਸ ਹੁੰਦਾ ਅੱਜ ਵਾਤਾਵਰਨ ਸੰਭਾਲ ਨੂੰ ਸਮਾਂ ਦੇ ਕੇ?
ਵਧੀਆ ਹੁੰਦਾ।
ਵਧੀਆ ਵਧੀਆ ਲੱਗਦਾ।
ਅੱਛਾ, ਆਹ ਆਪਣੇ ਰਹਿ ਗਿਆ, ਸਾਰੇ ਕਰ ਦੇਣੇ ਅੱਜ ਆਪਾਂ। ਇੱਧਰੋਂ ਵੀ ਉਹ ਪਿੱਛੋਂ ਲਿਆਂਦਾ ਆਪਾਂ ਆਪਣੇ ਘਰਾਂ ਤੱਕ, ਹੁਣ ਆਪਾਂ ਇੱਥੇ ਸ਼ੁਰੂ ਹੋ ਗਏ।
ਕੋਈ ਨਹੀਂ, ਕੋਈ ਨਹੀਂ ਪੁੱਤ, ਥੋੜਾ ਥੋੜਾ ਕਰ ਲਓ ਅੱਜ।
ਬਹਿ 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 ਕਰੀ
ਆ ਜਿਹੜੇ ਦਰਖਤ ਆ ਜਿਹੜੇ ਨੀਚੇ, ਇੱਧਰ ਦੇਖੋ, ਆਹ ਦੇਖ।
ਆ ਸਾਰੇ ਛਾਂਗਦੇ ਸੀ।
ਆਹ ਜਿਹੜੇ ਦਰਖਤਾਂ ਦੇ ਨੀਚੇ ਨੀਚੇ ਨਾ ਹੋਣ ਵਾਲਾ, ਇਹਨਾਂ ਨੂੰ ਛਾਂਗ ਦਿਓ ਬਾਕੀ।
ਇਹੀ ਤਾਂ ਕੰਮ ਕਰਦੇ।
ਹਾਂ, ਕਰ ਲਓ, ਕਰ ਲਓ।
ਪਿੱਛੋਂ ਦੇਖ ਲਓ।
ਆਹ ਦੇ ਆਹ ਜਿਹੜੇ ਛੋਟੇ ਛੋਟੇ ਛਾਂਗ ਕਰਨੇ ਵਾਲਾ ਨਾ ਕਰ ਦਿਓ।
ਆ ਕਰੀ ਜਾਂਦੇ ਸੀ।
ਪੁੱਤ, ਆਹ ਵਾਲੇ ਕਰ ਲਓ, ਉਹ ਤਾਂ ਮੋਟਰ ਤੱਕ ਕਰ ਲਿਓ, ਠੀਕ ਆ? ਉਹ ਮੋਟਰ ਇਹ ਬੰਦੇ ਨਿਆਣੇ ਬਾਬਾ ਪ੍ਰਤਾਪੂ ਤੋਂ ਲੈ ਕੇ ਇੱਥੇ ਤੱਕ ਆ ਗਏ ਸੀਗੇ। ਮੈਂ ਹੀ ਹੁਣ ਗੇੜਾ ਮਾਰਿਆ, ਮੈਂ ਦੁਕਾਨ ਤੇ ਸੀਗਾ ਆਪਣੀ ਤੇ। ਤੇ ਚਲੋ ਮੁੰਡੇ ਅੱਜ ਲੱਗੇ ਹੋਏ ਆ ਕਰਨ, ਚਲੋ ਉਹ ਤਾਰੀ ਦੀ ਮੋਟਰ ਤੱਕ ਕਰ ਲੈਣਗੇ ਇਹ, ਠੀਕ ਹੈ ਜੀ। ਬਾਕੀ ਸਹੀ ਆ, ਸਾਰਾ ਛਾਂਗ ਕਰਕੇ ਗਏ ਆ। ਹੁਣ ਦੁਬਾਰਾ ਇਹਨਾਂ ਨੂੰ ਇਕੱਠਾ ਕਰਦੇ ਆ। ਸਾਡੇ ਦੁਆਰਾ, ਐਨ ਆਰ I ਵੀਰਾਂ ਦੁਆਰਾ ਬਹੁਤ ਸੇਵਾ ਕੀਤੀ ਜਾਂਦੀ ਹੈ। ਉਹਦਾ ਬਹੁਤ ਸੋਹਣਾ ਵਿਊ।